ਕਰਨ ਔਜਲੇ ਦਾ ਗਾਣਾ ਸੀ, ਕਹਿੰਦਾ ਹਾਂ 1.25 ਲੱਖ ਦੀ ਸੀ ਬੋਤਲ Macallan ਲਈ ਤੇ 10 ਮਿੰਟ 'ਚ ਮੁਕਾਤੀ 1 ਲੀਟਰ ਕੁੜੇ, ਹਨਾ। ਮੈਂ ਕਿਹਾ ਪਤਾ ਨਹੀਂ ਕਿੰਨੀ ਕੁ ਮਹਿੰਗੀ ਹੋਣੀ ਆ। ਕਿੰਨੀ ਕੁ ਮਹਿੰਗੀ ਹੈ ਯਾਰ, ਇਹ ਤਾਂ ਸਸਤੀ ਆ। ਆਹ ਖੜੀ Macallan ਦਾਰੂ, ਪਤਾ ਕਿੰਨੇ ਰਿੰਗਟਾਂ ਦੀ ਹੈ? 15,888 ਰਿੰਗਟਾਂ, ਮਤਲਬ ਕਿ ਲਗਭਗ 3.5 ਲੱਖ ਰੁਪਏ ਦੀ ਬੋਤਲ ਹੈ। ਤੇ ਆਹ ਮੰਥਨ ਕੋਲੇ ਹੀ ਖੜਾ ਉਹਦੇ ਦਾ, ਹਰਿਆਣੇ ਵਾਲਾ। ਇਹ ਕਹਿੰਦਾ ਕੀ ਪਤਾ ਨੇੜੇ ਖੜ ਕੇ ਚੜ੍ਹ ਜੇ ਯਾਰ, ਹਨਾ। ਤਾਂ ਲਗਭਗ 3.5 ਲੱਖ ਦੀ ਦਾਰੂ ਦੀ ਬੋਤਲ ਯਾਰ, ਇਹ ਪਤੰਦਰ ਇਹਦੇ ਚ ਕਿਹੜੇ ਕਾਜੂ ਪਾਏ ਹੋਣੇ ਯਾਰ, ਇਹਦਾ ਕੋਈ ਸਮਝ ਹੀ ਨਹੀਂ ਆਉਂਦੀ, ਸਮਝੋ। ਪਰ ਇਹ 3.5 ਲੱਖ ਦੀ Macallan ਦੀ ਵੀ ਅੱਡ ਅੱਡ ਬ੍ਰਾਂਡ ਆ ਦੱਸਾਂ। ਤੇ ਆਹ ਤਾਂ ਹਜੇ ਆਪਣੀ ਰੇਂਜ 'ਚ ਹੈ, 20-25 ਹਜ਼ਾਰ ਦੇ ਰੇਂਜ ਤੋਂ ਤਾਂ ਇਹ ਵੀ ਬਾਹਰ ਹੀ ਹੈ, ਪਰ ਆਪਾਂ ਗੱਲਬਾਤ ਕਰ ਲੈਣੇ ਆ।
ਇਹ ਤਾਂ ਬਾਹਰ ਹੀ ਆ।
ਤੇ ਆਹ ਜਿਹੜੇ ਹੈਗੇ ਆ ਲਗਭਗ ਆਪਾਂ ਅੱਗੇ ਕੋਈ 30,000 ਦੀ, ਕੋਈ 40,000 ਦੀ ਹੈ। ਤੇ ਪਤੰਦਰਾਂ ਨੇ ਨਾ ਆਹ ਠੇਕੇ ਵਾਲੇ ਨੇ ਐਂ ਜਚਾਇਆ ਵਾ ਸਾਰਾ, ਇਹਨੂੰ ਕਹਿੰਦੇ ਆ ਬੋਤਲ ਥਰਸਟੀ। ਮੈਂ ਕਿਹਾ ਸਭ ਤੋਂ ਮਹਿੰਗੀ ਕਿਹੜੀ ਹੈ? ਸਭ ਤੋਂ ਮਹਿੰਗੀ ਹੈਗੀ ਆ ਲੂਇਸ 13। ਆਹਾ, ਇਹਦੀ ਤਾਂ ਭਰਾਵਾ ਇਹ ਤਾਂ 4-4 ਲੱਖ ਦਾ ਹੀ ਹੈ, ਮਤਲਬ ਕੰਮ ਔਖਾ ਹੀ ਹੈ।